भाई साहब, क्या कहना चाहेंगे?
ਉਹ ਵੀ ਫੋਲਡਿੰਗ ਰੋਟਾਵੇਟਰ ਚੱਲ ਰਿਹਾ ਹੈ, ਤੁਸੀਂ ਦੇਖ ਸਕਦੇ ਹੋ।
लुधियाना मेले में हमारा 16 फीट का भारत का सबसे पहला फोल्डिंग Rotavator.
सवाल कुछ है जिन सवालों के घेरे में आपको खड़ा किया जाएगा। इसको कितने हॉर्स पावर?
इसको 80 से 90 हॉर्स पावर का ट्रैक्टर बहुत आसानी से।
80 ਤੋਂ 90 ਹਾਰਸ ਪਾਵਰ ਟਰੈਕਟਰ ਚਾਹੀਦਾ ਬਈ ਇਹਨੂੰ ਯੂਜ਼ ਕਰਨ ਵਾਸਤੇ ਫੋਲਡਿੰਗ ਰੋਟਾਵੇਟਰ।
ਆਪਣੇ ਵਰਗੇ ਟਰੈਕਟਰਾਂ ਨੇ ਖਿੱਚਣਾ ਆ ਜਾ।
रास्ते की समस्या है, उसके लिए
ਦੇਖ ਰਹੇ ਹੋ ਤੁਸੀਂ, ਹਨਾ?
तो ये हमारे बेहद पसंद आ रहा है।
ਇੱਧਰ ਆਪਣੀ ਸ਼ਕਤੀਮਾਨ ਦੀ ਵੀ ਸਟਾਲ ਲੱਗੀ ਹੋਈ ਹੈ।
तो किसान इसको बहुत पसंद करते हैं।
ਦੇਖ ਸਕਦੇ ਹੋ, ਆਪਣੀਆਂ ਮਸ਼ੀਨਾਂ ਲਾਈਆਂ ਹੋਈਆਂ, ਸਲਾਈਡਰ ਮਸ਼ੀਨ ਆ ਗਈ, ਫਰਟੀਲਾਈਜ਼ਰ ਆ ਗਿਆ, ਇੱਧਰ ਬੂਮ ਸਪਰੇਅਰ ਆ ਗਿਆ, ਉਧਰ ਸਪੇਅਰ ਪਾਰਟ ਪਿਆ। ਇਹ ਰੋਟਾਵੇਟਰ ਹੋ ਗਏ, ਟਿਲਸ ਹੋ ਗਈ, ਰੋਟਾਵੇਟਰ ਹੋ ਗਈ, ਪਸ਼ੂਆਂ ਦੀ ਮਸ਼ੀਨ ਹੋ ਗਈ। ਆ ਮੈਡਮਾਂ ਵੀ ਲਾਈਆਂ ਹੋਈਆਂ ਆਪਾਂ ਵਿੱਚ ਹੀ ਕੰਮ ਕਰਨ ਵਾਸਤੇ। ਇੱਧਰ ਪਤੰਦਰਾਂ ਨੇ ਹੋਰ ਹੀ ਜੁਗਾੜ ਜਿਹਾ ਲਾਇਆ ਹੋਇਆ, ਦੋ ਰੋਟਾਵੇਟਰ ਇਕੱਠੇ ਕਰਕੇ ਤੇ ਕਦੇ ਤਾਂਹ ਛੱਡ ਦਿੰਦੇ, ਕਦੇ ਥੱਲੇ ਛੱਡ ਦਿੰਦੇ ਆ। ਪਰ ਬਾਈ ਇਹ ਕੋਸਟਲੀ ਬਹੁਤ ਹੈ, ਮੇਨਟੇਨੈਂਸ ਬਹੁਤ ਹੈ ਇਹਦੀ। ਇਹ ਮੈਂ ਸੁਜੈਸਟ ਨਹੀਂ ਕਰਦਾ ਕਿਸੇ ਨੂੰ। ਇਹ ਆਪਣੀ ਸ਼ਕਤੀਮਾਨ ਦੇ ਪ੍ਰੋਡਕਟ ਹੈ, ਰੋਟਾਵੇਟਰ ਹੈ, ਨਿਊ ਮਾਡਲ ਲਾਂਚ ਹੋਏ ਆ ਜਿਹੜੇ। ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਇੰਡੀਆ ਦਾ ਪਹਿਲਾ ਫੋਲਡਿੰਗ ਰੋਟਾਵੇਟਰ ਬਣਾਇਆ ਕੰਪਨੀ ਨੇ। 80 ਹਾਰਸ ਪਾਵਰ ਟਰੈਕਟਰ ਤੇ ਚੱਲਦਾ, ਡਬਲ ਰੋਟਾਵੇਟਰ ਲੱਗਿਆ ਹੋਇਆ ਤੇ ਫੋਲਡਿੰਗ ਹੈ, ਪੂਰੀ ਸਲਾਈਡ ਦੇ ਨਾਲ ਹੈ। ਪਹਿਲੀ ਵਾਰ ਦੇਖ ਰਹੇ ਹੋ ਤੁਸੀਂ, ਲੁਧਿਆਣੇ ਮੇਲੇ ਵਿੱਚ ਐਗਜ਼ੀਬਿਸ਼ਨ ਤੇ ਲਾਇਆ ਹੋਇਆ। ਤੁਹਾਨੂੰ ਦਿਖਾਵਾਂਗੇ ਦੂਜੀ ਸਾਈਡ ਤੋਂ ਵੀਡੀਓ ਬਣਾ ਕੇ।